ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ ਗੁਰਦੁਆਰਾ ਗੁਰੂਸਰ ਸਾਹਿਬ ਦਾ, ਜੋ ਕਿ ਛੇਵੀਂ ਪਾਤਸ਼ਾਹੀ ਦੀ ਚਰਨ ਛੋਹ ਧਰਤੀ ਹੈ, ਜੋ ਕਿ ਸਾਹੋਕੇ ਅਤੇ Bambiha ਭਾਈ ਦੇ ਹੱਦ ਤੇ ਸਥਿਤ ਹੈ।
Hey there. Subscribe to my channel. And also press this bell icon.
Waheguru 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 Waheguru
Hey there. Subscribe to my channel. And also press this bell icon.
Waheguru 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 Waheguru.
Hey there. Subscribe to my channel. And also press this bell icon.
ਸੰਗਤ ਜੀ, ਆ ਜੋ ਤੁਸੀਂ ਬਣ ਸਾਹਿਬ ਦਾ ਪਵਿੱਤਰ ਦਰਖਤ ਦੇਖ ਰਹੇ ਹੋ, ਕਿਸੇ ਵੀ ਟਾਈਮ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਇਸ ਪਵਿੱਤਰ ਦਰਖਤ ਦੇ ਨਾਲ ਆਪਣੇ ਘੋੜੇ ਬੰਨ੍ਹੇ ਸੀ ਅਤੇ ਇਸੇ ਜਗ੍ਹਾ ਉੱਪਰ ਵਿਸ਼ਰਾਮ ਕੀਤਾ ਸੀ। ਇਹ ਸੀ ਇੱਥੋਂ ਦੀ ਜਾਣਕਾਰੀ। ਅੱਗੇ ਦੀ ਜਾਣਕਾਰੀ ਆਪਾਂ ਬਾਬਾ ਜੀ ਤੋਂ ਪ੍ਰਾਪਤ ਕਰਦੇ ਹਾਂ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਤਿਹਾਸ ਬਾਰੇ ਚਾਨਣਾ ਦਿਓ।
ਇਹ ਜੀ ਧੰਨ ਧੰਨ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬਿਠਾ ਗੁਰਧਾਰੀ। ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਵਡ ਜੋਧਾ ਬਹੁ ਪਰਉਪਕਾਰੀ।
Hey there. Subscribe to my channel.
ਸੋ ਭਾਈ ਇਸ ਧਰਤੀ ਨੂੰ ਪਰਉਪਕਾਰ ਕਰਨ ਵਾਸਤੇ, ਭਾਗ ਲਾਉਣ ਵਾਸਤੇ ਪਿੰਡ ਸਾਹੋਕੇ ਸੇਖਾ ਖੁਰਦ ਕਲਾਂ ਦੇ ਵਿੱਚ ਆ ਜਾਂਦੇ, ਸੇਖਾ ਕਲਾਂ ਦੇ ਵਿੱਚ, ਤੇ ਪਿੰਡ ਬੰਬੀਹਾ ਭਾਈ, ਪਿੰਡ ਸਾਹੋਕੇ, ਇਹ ਤਿੰਨਾਂ ਪਿੰਡਾਂ ਦੀ ਹੱਦ ਤੇ ਚਰਨ ਛੋਹ ਪ੍ਰਾਪਤ ਹੈ ਹਰਗੋਬਿੰਦ ਪਾਤਸ਼ਾਹ ਦੀ।
And also press this bell icon.
ਇੱਥੇ ਸਵਾ ਘੰਟਾ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਆਰਾਮ ਕੀਤਾ। ਆਰਾਮ ਕਰਕੇ ਇੱਥੇ ਵਰ ਦੇ ਕੇ ਇਸ ਜਗ੍ਹਾ ਨੂੰ ਗਏ ਹੈ ਕਿ ਇੱਥੇ ਸੁੱਖਾਂ ਪੂਰੀਆਂ ਹੋਇਆ ਕਰਨਗੀਆਂ ਤੇ ਜੋ ਵੀ ਇੱਥੇ ਮਨ ਦੀ ਭਾਵਨਾ ਕਰਕੇ ਸੁੱਖ ਸੁਖੂਗਾ, ਅਰਦਾਸ ਬੇਨਤੀ ਕਰੂਗਾ, ਉਹ ਪੂਰੀ ਹੋਇਆ ਕਰੂਗੀ ਤੇ ਇਹਨਾਂ ਨਗਰਾਂ ਤੇ ਚੜ੍ਹਦੀ ਕਲਾ ਦੇ ਵਿੱਚ ਇਹ ਨਗਰ ਵਸਣ ਰਸਣਗੇ।
Hey there. Subscribe to my channel. And also press this bell icon.
ਸੋ ਇੱਥੋਂ ਵਰ ਦੇ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਭਾਈ ਰੂਪ ਚੰਦ ਦਾ ਕੂਨੇ ਦਾ ਪਾਣੀ ਜਲ ਛਕਿਆ। ਪਹਿਲਾਂ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਭਾਈ ਕੀ ਡਰੋਲੀ ਛੇ ਮਹੀਨੇ ਰਹੇ ਆ ਬਾਬਾ ਸਾਈਂ ਦਾਸ ਦੇ ਘਰੇ, ਕਿਉਂਕਿ ਬਾਬਾ ਸਾਈਂ ਦਾਸ ਜੀ ਸਾਧੂ ਸਨ ਉਹਨਾਂ ਦੇ।
ਠੀਕ ਹੈ ਬਾਬਾ ਜੀ।
ਹਰਗੋਬਿੰਦ ਪਾਤਸ਼ਾਹ ਦੇ।
ਠੀਕ ਹੈ।
ਫੇਰ ਜਿਵੇਂ ਜਿਵੇਂ ਦਰਸ਼ਨਾਂ ਦੀ ਤਾਂਘ ਹੋਈ ਸੰਗਤਾਂ ਨੂੰ, ਜਿਵੇਂ ਨੀਰ ਬਗੈਰ ਮੱਛੀ ਤੜਪਦੀ ਹੈ ਪਾਣੀ ਬਗੈਰ, ਉਸੇ ਤਰ੍ਹਾਂ ਸੰਗਤਾਂ ਤੜਪ ਰਹੀਆਂ ਸੀ, ਤਾਂ ਸੰਗਤਾਂ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ ਤੇ ਇੱਥੇ ਸਵਾ ਘੰਟਾ ਆਰਾਮ ਕਰਕੇ ਸੋਲਾਂ ਸੌ ਬੱਤੀ ਦੇ ਲਗਭਗ ਦੇ ਵਿੱਚ ਇੱਥੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਚਰਨ ਪਾਏ ਹੈ ਤੇ ਇੱਥੋਂ ਭਾਈ ਰੂਪ ਚੰਦ ਦਾ ਕੂਨੇ ਦਾ ਪਾਣੀ ਛਕਿਆ, ਠੰਡਾ ਜਲ।
ਠੀਕ ਹੈ ਬਾਬਾ ਜੀ।
ਇੱਥੇ ਸੰਗਤਾਂ ਨੂੰ ਨਿਹਾਲ ਕਰਕੇ ਅੱਗੇ ਉੱਥੇ ਸੰਗਤਾਂ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ, ਜਲ ਛਕਿਆ। ਸੋ ਇਹ ਇਤਿਹਾਸ।
ਸੰਗਤ ਜੀ, ਇਹ ਸਨ ਬਾਬਾ ਜੀ ਸਾਡੇ ਨਾਲ, ਜਿਨ੍ਹਾਂ ਨੇ ਸਾਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇਤਿਹਾਸ ਦੱਸਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।